ਜੋਗਿੰਦਰ ਸਿੰਘ ਉਗਰਾਹਾਂ ਸਾਡੇ ਨਾਲ ਨੇ ਔਰ ਅੱਜ ਕਿਸਾਨਾਂ ਦੀ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਹੋਈ ਹੈ। ਉਗਰਾਹਾਂ ਸਾਹਿਬ, ਮੁੱਖ ਤੌਰ ਤੇ ਮੰਗਾਂ ਕਿਹੜੀਆਂ ਸੀਗੀਆਂ ਔਰ ਕਿਹੜੀ ਮੰਗਾਂ ਤੇ ਪਹਿਲੇ ਤੌਰ ਤੇ ਗੱਲ ਹੋਈ ਹੈ?
ਮੁੱਖ ਤੌਰ ਤੇ ਇਹੀ ਡਰਾਫਟ ਸੀ, ਜਿਹੜਾ ਡਰਾਫਟ ਭੇਜਿਆ ਜੀ ਉਹਨਾਂ ਨੇ, ਉਹ ਡਰਾਫਟ ਦੇ ਉੱਤੇ ਮੰਗ ਬਹਿਸ ਹੋਈ ਹੈ। ਉਹ ਡਰਾਫਟ ਅਸੀਂ ਸਰਕਾਰ ਨੂੰ ਸਾਰਾ ਗਿਣਾਇਆ ਵੀ ਕਿਵੇਂ ਗਲਤ ਹੈ ਤੇ ਸਰਕਾਰ ਨੇ ਪ੍ਰਵਾਨ ਕੀਤਾ ਵੀ ਹਾਂ, ਇਹੀ ਕਾਨੂੰਨ ਜਿਹੜੇ ਵਾਪਸ ਪਹਿਲਾਂ ਕੀਤੇ ਸੀ ਉਹਨਾਂ ਨੂੰ ਲਾਗੂ ਕਰ ਰਹੇ।
ਕਿਹੜੇ ਕਿਹੜੇ ਕਾਨੂੰਨ ਸੀਗੇ, ਕਿਹੜੀਆਂ ਮੰਗਾਂ ਸੀਗੀਆਂ ਜਿਹਦੇ ਉੱਤੇ ਮੁੱਖ ਤੌਰ ਤੇ ਗੱਲ ਹੋਈ ਹੈ ਸਟਾਰਟਿੰਗ?
ਤੁਹਾਨੂੰ ਪਤਾ ਹੀ ਹੋਣਾ ਚਾਹੀਦਾ ਕਿਉਂਕਿ ਆਪਾਂ ਪਹਿਲਾਂ ਲੜਾਈ ਲੜੀ ਹੈ ਨਾ ਦਿੱਲੀ ਦੇ ਮੋਰਚੇ ਤੇ, ਉਹੀ ਕਾਨੂੰਨ ਜਿਹੜੇ ਤਿੰਨ ਕਾਨੂੰਨ ਵਾਪਸ ਕੀਤੇ ਸੀ ਉਹ ਮਤਲਬ ਮੁੜ ਕੇ ਲਾਗੂ ਕਰ ਰਹੀ ਹੈ ਸਰਕਾਰ।
ਜਿਸ ਨੂੰ ਲੈ ਕੇ ਚੰਡੀਗੜ੍ਹ ਵੀ ਮੋਰਚਾ ਲਾਇਆ ਸੀਗਾ, ਉਸ ਨੂੰ ਲੈ ਕੇ ਵੀ ਕਾਫੀ ਮੰਗਾਂ ਸੀਗੀਆਂ, ਉਹ ਚੀਜ਼ਾਂ ਜਿਹੜੀਆਂ ਨੇ ਸਾਰੀਆਂ ਹੱਲ ਹੋ ਗਈਆਂ ਸੀ ਉਸ ਸਮੇਂ ਮੁੱਦੇ?
ਉਹ ਤਿੰਨੇ ਕਾਨੂੰਨ ਵਾਪਸ ਹੋ ਗਏ ਸੀ ਜੀ।
ਨਹੀਂ, ਜਿਹਦੇ ਵਿੱਚ ਚੰਡੀਗੜ੍ਹ ਆਏ ਸੀਗੇ ਤੁਸੀਂ, ਚੰਡੀਗੜ੍ਹ ਮੋਰਚਾ ਲਾਇਆ ਸੀ ਸੈਕਟਰ 34 ਦੇ ਵਿੱਚ।
ਉਹ ਖੇਤੀ ਨੀਤੀ ਵਾਸਤੇ ਸੀ। ਉਹ ਖੇਤੀ ਨੀਤੀ ਵਾਲੀ ਗੱਲ ਵੀ ਅੱਜ ਹੋਈ ਆ। ਉਹ ਸਰਕਾਰ ਨੇ ਕਿਹਾ ਵੀ ਅਸੀਂ ਤਿਆਰ ਕਰ ਲਈਏ, ਥੋੜ੍ਹੇ ਬਹੁਤਾ ਫਰਕ ਆ ਉਹਦੇ 'ਚ, ਤਿਆਰ ਕਰਕੇ ਖੇਤੀ ਉਹਨੂੰ ਬਾਹਰ ਕਰਾਂ।
ਪਰ ਇਹ ਕਾਨੂੰਨਾਂ ਨੂੰ ਲੈ ਕੇ ਅਗਰ ਹੁਣ ਰੋਡ ਮੈਪ ਕੀ ਰਹਿਣ ਵਾਲਾ, ਉਹ ਪੰਜਾਬ ਸਰਕਾਰ ਦਾ ਵਰਜ਼ਨ ਕੀ ਹੈ ਇਹਦੇ ਵਿੱਚ?
ਲੜਾਈ ਹੈ ਜੀ, ਸਾਡਾ ਤਾਂ ਸੰਘਰਸ਼ ਹੈ। ਅਸੀਂ ਤਾਂ ਸਰਕਾਰ ਨੂੰ ਦੱਸਿਆ ਵੀ ਜਾਂ ਕਰ ਦਿਓ, ਜੇ ਨਹੀਂ ਕਰੋਗੇ ਫਿਰ ਅਸੀਂ ਸੰਘਰਸ਼ ਕਰਾਂਗੇ।
ਪਰ ਅੱਜ ਮੁੱਖ ਤੌਰ ਤੇ ਗੱਲ ਕੀ ਹੋਈ ਹੈ ਕਿ ਹੁਣ ਅੱਗੇ ਕੀ ਲੱਗਦਾ ਕਿ ਮੰਗਾਂ ਮੰਨੀਆਂ ਜਾਣਗੀਆਂ ਕਿ ਫਿਰ ਪਹਿਲੇ ਤਰ੍ਹਾਂ ਦੀ ਤਰ੍ਹਾਂ ਹੀ ਕਿਸਾਨ ਜਿਹੜੇ ਨੇ ਸੜਕਾਂ ਤੇ?
ਨਹੀਂ ਮੰਨੇ, ਜੇ ਮੰਗਾਂ ਮੰਨੀਆਂ ਜਾਣਗੀਆਂ ਕਿ ਨਹੀਂ ਤਾਂ ਅਗਲੀ ਗੱਲ ਹੈ ਨਾ ਜੀ। ਅਸੀਂ ਤਾਂ ਸਰਕਾਰ ਨੂੰ ਸੁਚੇਤ ਕਰਕੇ ਆ ਵੀ ਆਹ ਕਿਤੇ ਕਲੰਕ ਤੁਸੀਂ ਨਾ ਲੈ ਲਿਓ, ਜੇ ਇਹ ਡਰਾਫਟ ਕਿਤੇ ਪ੍ਰਵਾਨ ਨਾ ਕਰ ਲਿਓ, ਇਹਨੂੰ ਦੋ ਟੁਕ ਰੱਦ ਕਰੋ ਤੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਇਹਨੂੰ ਪ੍ਰਵਾਨਗੀ ਰੱਦ ਕਰਨ ਦੀ ਪ੍ਰਵਾਨਗੀ ਲਓ ਤੇ ਰੱਦ ਕਰਕੇ ਸਰਕਾਰ ਨੂੰ ਵਾਪਸ ਭੇਜੋ।
ਲੱਗਦਾ ਕਿ ਹੁਣ ਸੈਸ਼ਨ ਦੇ ਵਿੱਚ ਇਹ ਮੁੱਦਾ ਚੱਕਿਆ ਜਾਊਗਾ?
ਹੋਏ ਤਾਂ ਪਤਾ ਲੱਗੂ ਜੀ, ਕਰੇ ਤਾਂ ਪਤਾ ਲੱਗੂ।
ਹੋਰ ਕਿਹੜੇ ਕਿਹੜੇ ਮੁੱਦੇ ਨੂੰ ਲੈ ਕੇ ਚਰਚਾਵਾਂ ਹੋਈਆਂ ਨੇ? ਕੁਝ ਜਗਜੀਤ ਸਿੰਘ ਡੱਲੇਵਾਲ ਬਾਰੇ ਕੀ ਕਹਿਣਾ ਚਾਹੁੰਦੇ ਹੋ? ਮਰਨ ਵਰਤ ਤੇ ਬੈਠੇ ਹੋਏ ਨੇ ਲਗਾਤਾਰ।
ਬਾਰ-ਬਾਰ ਤੁਹਾਨੂੰ ਕਹਿ ਰਿਹਾ ਵੀ ਉਹ ਤੇ ਕੋਈ ਚਰਚਾ ਨਹੀਂ ਹੋਈ, ਉਹ ਏਜੰਡਾ ਨਹੀਂ ਸੀ। ਜਿਹੜੇ ਏਜੰਡੇ ਤੇ ਚਰਚਾ ਹੋਈ ਅਸੀਂ ਕਹਿ ਦਿੱਤਾ।
ਪਰ ਜਿਸ ਤਰ੍ਹਾਂ ਦੇ ਨਾਲ ਮਰਨ ਵਰਤ ਤੇ ਬੈਠੇ ਹੋਏ ਨੇ, ਦੂਜੀ ਤਰਫ ਸ਼ੰਭੂ ਬਾਰਡਰ ਤੇ ਗੋਲੇ ਚੱਲ ਰਹੇ ਨੇ, ਉਸ ਨੂੰ ਲੈ ਕੇ ਕੀ ਸੋਚ ਰਹੇ ਹੋ ਆਖਰ ਕਿ ਕਿਸ ਤਰ੍ਹਾਂ ਦੇ ਨਾਲ ਹੁਣ ਅੱਗੇ ਰੋਡ
ਕਿਹਾ ਵੀ ਤੁਹਾਨੂੰ ਜਿਹੜੇ ਆਪਣੇ ਏਜੰਡੇ ਤੇ ਅੱਜ ਗੱਲ ਹੋਈ ਆ ਉਹ ਤੇ ਤੁਸੀਂ ਗੱਲ ਕਰ ਲਓ। ਉਸ ਏਜੰਡੇ ਤੇ ਅਜੇ ਤੱਕ ਬਹੁਤ ਕੱਲ੍ਹ ਚਰਚਾ ਹੋ ਗਈ, ਪੂਰੀ ਮੀਟਿੰਗ ਦੇ ਵਿੱਚ ਵਿਆਖਿਆ ਹੋਈ ਹੈ, ਅਸੀਂ ਉਹਨੂੰ ਕਿਵੇਂ ਸਮਝਦੇ ਹਾਂ ਉਹ ਅਸੀਂ ਗਾਂਹ ਕਰ ਰਹੇ ਹਾਂ।
ਠੀਕ ਹੈ ਜੀ। ਜੋਗਿੰਦਰ ਸਿੰਘ ਉਗਰਾਹਾਂ ਸਾਡੇ ਨਾਲ ਸੀਗੇ ਔਰ ਕਿਸਾਨਾਂ ਦੀ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਹੋਈ ਹੈ, ਤਮਾਮ ਗੱਲਬਾਤ ਕੀਤੀ ਹੈ। ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ comment ਬਾਕਸ ਦੇ ਵਿੱਚ comment ਕਰਕੇ ਜ਼ਰੂਰ ਦੱਸੋ।